ਮੈਂ ਹਾਂ ਗੁਰਜੀਤ ਸਿੰਘ, live tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਹਾਂ ਰਾਏਕੋਟ ਦੇ ਨਗਰ ਕੌਂਸਲ ਦੇ ਸਾਹਮਣੇ, ਜਿੱਥੇ ਕਿ ਇੱਕ ਰੋਸ ਮੁਜ਼ਾਹਰਾ ਹੋਇਆ ਹੈਗਾ, ਪੁਤਲਾ ਫੂਕਿਆ ਗਿਆ ਹੈਗਾ, ਪੁਤਲਾ ਸਾੜ ਮੁਜ਼ਾਹਰਾ ਹੋਇਆ ਹੈਗਾ। ਇਹ ਕੀ ਕਾਰਨ ਆ, ਕੀ ਗੱਲਬਾਤ ਆ? ਸਾਡੇ ਨਾਲ ਦਲਜੀਤ ਕੁਮਾਰ ਗੋਰਾ ਜੀ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਇਹ ਸਾਰੀ ਜਾਣਕਾਰੀ ਦੇਣਗੇ। ਗੋਰਾ ਜੀ, ਦੱਸੋ ਜੀ, ਅੱਜ ਦਾ ਜੋ ਮੁਜ਼ਾਹਰਾ ਹੈਗਾ ਇਹ ਕੀ ਕਾਰਨ ਆ ਜੀ?
ਇਹ ਕਾਰਨ ਇਹ ਆ, ਇੱਥੇ ਜਿਹੜਾ ਪ੍ਰਸ਼ਾਸਨ ਆ, ਅਸੀਂ ਲਗਾਤਾਰ ਪ੍ਰਸ਼ਾਸਨ ਨੂੰ ਅਰਜ਼ੀਆਂ ਦਿੱਤੀਆਂ ਹੋ ਗਈਆਂ ਨੂੰ ਲੜਦਿਆਂ ਨੂੰ, ਜਿਹੜੇ ਇੱਥੇ ਜਾਅਲੀ ਐਨਓਸੀ ਬਣੀਆਂ ਸੀ ਰਾਏਕੋਟ 'ਚ, ਕਰੋੜਾਂ ਰੁਪਈਏ ਦਾ ਜਿਹੜਾ ਚੂਨਾ ਲੱਗਿਆ, ਇੱਥੇ ਦਫ਼ਤਰ ਨੂੰ ਵੀ ਲੱਗਿਆ, ਤਹਿਸੀਲ 'ਚ ਵੀ ਲੱਗਿਆ। ਜਿਹੜਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਸੀ, ਉਹ ਲੋਕਾਂ ਦੇ ਜਿਹੜੇ ਠੱਗ ਨੇ ਇੱਥੇ ਦੇ, ਉਹਨਾਂ ਦੀ ਜੇਬਾਂ 'ਚ ਚਲੇ ਗਏ।
ਕਿਸ ਚੀਜ਼ ਦੀਆਂ ਐਨਓਸੀਆਂ ਬਣੀਆਂ ਨੇ?
ਇਹ ਐਨਓਸੀਆਂ ਜਿਹੜੇ ਪਲਾਟਾਂ, ਲੋਕਾਂ ਨੇ ਪਲਾਟਾਂ ਦੀਆਂ ਐਨਓਸੀਆਂ ਬਣੀਆਂ ਸੀ, ਉਹਦੇ ਕਰਕੇ ਸਾਡਾ ਜਿਹੜਾ ਸ਼ਿਕਾਇਤਾਂ ਆਈਆਂ ਇੱਥੇ, ਪ੍ਰਸ਼ਾਸਨ ਨੇ ਵੀ ਸ਼ਿਕਾਇਤਾਂ ਕੀਤੀਆਂ ਨੇ, ਪੁਲਿਸ ਨੂੰ ਵੀ ਲਿਖ ਕੇ ਦਿੱਤਾ। ਜਿਹੜਾ ਇੱਥੇ ਦਾ ਡੀਐਸਪੀ ਆ, ਉਹ ਵੀ ਜਿਹੜਾ ਦੋਸ਼ੀ ਨੇ ਉਹਨਾਂ ਨਾਲ ਮਿਲ ਚੁੱਕਿਆ ਵਾ। ਉਹ ਜਿਹੜਾ ਲਗਾਤਾਰ ਅਸੀਂ ਧਰਨੇ ਮੁਜ਼ਾਹਰੇ ਸ਼ੁਰੂ ਕੀਤੇ ਨੇ, ਇਹਦੇ ਲਈ ਫੈਸਲਾ ਕੀਤਾ ਜਿਹੜੇ CITU ਆ 1 ਤਰੀਕ ਤੋਂ ਪੁਤਲੇ ਫੂਕੂਗੀ। ਅੱਜ ਅਸੀਂ ਨਗਰ ਕੌਂਸਲ ਦੇ ਗੇਟ 'ਤੇ ਫੂਕਿਆ, ਸੋਮਵਾਰ ਨੂੰ ਐਸਡੀਐਮ ਦੇ ਗੇਟ 'ਤੇ ਫੂਕਾਂਗੇ, ਬੁੱਧਵਾਰ ਨੂੰ ਡੀਐਸਪੀ ਦੇ ਗੇਟ 'ਤੇ ਫੂਕਾਂਗੇ। ਉਸ ਤੋਂ ਬਾਅਦ ਅਸੀਂ ਲਗਾਤਾਰ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਇਕਾਈਆਂ ਨੇ CITU ਦੀਆਂ, ਪਿੰਡ ਪਿੰਡ ਇਕਾਈ ਇਕਾਈ ਜਾ ਕੇ ਪੁਤਲਾ ਫੂਕਾਂਗੇ। ਜਿਹੜੇ ਇੱਥੇ ਅਧਿਕਾਰੀ ਨੇ ਇੱਥੇ ਕਰਪਟ ਹੋ ਚੁੱਕੇ ਨੇ। ਜਿਹੜਾ ਸਰਕਾਰ ਦਾ ਪੈਸਾ ਹੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਉਹ ਸਰਕਾਰ ਦੇ ਖਜ਼ਾਨੇ 'ਚ ਨਹੀਂ ਗਿਆ, ਉਹ ਜਿਹੜਾ ਇੱਥੇ ਲੋਟੂ ਟੋਲਾ ਨਾ ਉਹਨਾਂ ਦੀ ਜੇਬਾਂ 'ਚ ਚਲਿਆ ਗਿਆ। ਜਿਨ੍ਹਾਂ ਨੇ ਜਾਅਲੀ ਐਨਓਸੀ ਬਣਾਈਆਂ ਉਹਨਾਂ ਦੀ ਜੇਬਾਂ 'ਚ ਚਲਿਆ ਗਿਆ, ਜਾਂ ਜਿਹੜੇ ਇੱਥੇ ਦੇ ਪ੍ਰਸ਼ਾਸਨ ਮਿਲੇ ਹੋਇਆ ਉਹਨਾਂ ਦੀ ਜੇਬਾਂ 'ਚ ਚਲੇ ਗਏ ਨੇ। ਕਿਉਂਕਿ ਉਹਨਾਂ ਜਿਹਨੇ ਜਾਅਲੀ ਐਨਓਸੀਆਂ ਬਣਾਈਆਂ ਉਹਨਾਂ ਤੋਂ ਫਿਰ ਇਹਨਾਂ ਨੇ ਹਿੱਸਾ ਪੱਤੀ ਲੈ ਲਈ ਆਪਦੀ, ਉਹਨਾਂ ਨੇ ਹਿੱਸਾ ਪੱਤੀ 'ਚ ਮਿਲ ਗਿਆ ਜਿਹੜਾ ਪ੍ਰਸ਼ਾਸਨ ਇੱਥੇ ਦਾ, ਇੱਥੇ ਦਾ ਐਸਡੀਐਮ, ਈਓ, ਇੱਥੇ ਦਾ ਡੀਐਸਪੀ, ਉਹਨਾਂ ਨੇ ਆਪਸ ਵਿੱਚ ਹੀ ਸਾਂਝ ਕਰ ਲਈ, ਚੋਰਾਂ ਨਾਲ ਕੁੱਤੀ ਰਲ ਗਈ ਜਿੱਥੇ। ਅਸੀਂ ਇਹ ਚਾਹੁੰਦੇ ਹਾਂ ਉਹ ਜੱਗ ਜ਼ਾਹਰ ਹੋਵੇ ਲੋਕਾਂ 'ਚ, ਜਿਨ੍ਹਾਂ ਨੇ ਰਾਏਕੋਟ 'ਚ ਮਸਾਂ ਲੋਕ ਜਿਹੜੇ ਆ ਗਰੀਬ ਲੋਕ ਆ ਜਿਹੜੇ ਪਲਾਟ ਲੈਂਦੇ ਨੇ, ਉਹਨਾਂ ਦੇ ਜਿਹੜੇ ਪਲਾਟਾਂ ਦਾ ਧੋਖਾਧੜੀ ਹੋਈ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹਦੇ ਲਈ CITU ਅਸੀਂ ਤਬ ਤੱਕ ਲੜਾਂਗੇ ਜਦ ਤੱਕ ਉਹ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ।
ਇਹ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਐਨਓਸੀਆਂ ਜੋ ਜਾਅਲੀ ਹੋਈਆਂ ਨੇ, ਇਹਨਾਂ ਨੇ ਦਿੱਤੀਆਂ ਨੇ ਐਨਓਸੀਆਂ, ਇਹਦੇ ਬਾਰੇ ਤੁਸੀਂ ਫਸਟ ਟਾਈਮ ਕਦੋਂ ਇਹ ਮਤਲਬ ਤੁਸੀਂ ਗੱਲਬਾਤ ਚੱਕੀ ਸੀਗੀ ਅਤੇ ਇਹਦੇ ਬਾਰੇ ਕੀ ਗੱਲ ਇਹਨਾਂ ਨੇ ਕੋਈ ਗੱਲਬਾਤ ਸੁਣੀ ਨਹੀਂ ਤੁਹਾਡੀ?
ਅਸੀਂ 3 ਮਹੀਨੇ ਪਹਿਲਾਂ ਲਿਖ ਕੇ ਦਿੱਤੀ ਆ, ਸ਼ਿਕਾਇਤ ਕੀਤੀ ਆ, ਐਸਐਸਪੀ ਵਿਜੀਲੈਂਸ ਨੂੰ ਵੀ ਦਿੱਤੀ ਆ ਅਤੇ ਇੱਥੇ ਵੀ ਦਿੱਤੀ ਆ, ਨਗਰ ਕੌਂਸਲ ਵੀ ਦਿੱਤੀ ਆ ਅਤੇ ਡੀਐਸਪੀ ਵੀ ਕੋਲੇ ਗਈ ਆ ਜਾਂਚ।
ਤੇ ਐਸਡੀਐਮ ਸਾਹਿਬ ਵੀ ਜਾਂਚ ਕਰ ਰਹੇ ਨੇ, ਪਰ ਉਹ ਜਾਂਚ ਕੋਈ ਤਣ ਪੱਤਰ ਨਹੀਂ ਲਾ ਰਹੀ। ਉਹ ਪੈਸਿਆਂ ਦੀ ਥੱਲੇ ਹੀ ਦਬੀ ਜਾਂਦੀ ਆ। ਜਿਹੜੇ ਪੈਸੇ ਆ, ਪੈਸੇ ਦਬਾ ਲੈਂਦੇ ਆ, ਫਾਈਲ ਬੰਦ ਕਰ ਦਿੰਦੇ ਆ, ਫਾਈਲ ਦਾ ਮੂੰਹ ਬੰਦ ਕਰ ਦਿੰਦੇ ਆ। ਅਸੀਂ ਜਿਹੜਾ ਪ੍ਰਸ਼ਾਸਨ ਨੂੰ ਆ ਜਗਾਉਣਾ ਚਾਹੁੰਦੇ ਆ ਵੀ ਉਹ ਫਾਈਲ ਦਾ ਮੂੰਹ ਖੋਲ੍ਹੋ, ਹੁਣ ਤੁਹਾਡੇ ਬਹੁਤ ਵੱਡੇ ਵੱਡੇ ਢਿੱਡ ਨੇ ਭਰ ਚੁੱਕੇ ਨੇ, ਉਹ ਬੰਦ ਕਰੋ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਭਗਵੰਤ ਮਾਨ ਸਰਕਾਰ ਤੋਂ। ਭਗਵੰਤ ਮਾਨ ਸਰਕਾਰ 'ਚ ਬਣਾਉਣ 'ਚ ਸਾਡਾ ਹੀ ਬਹੁਤ ਵੱਡਾ ਰੋਲ ਆ। ਐਵੇਂ ਨਹੀਂ ਬਣ ਗਏ।
ਤੁਹਾਨੂੰ ਇਹਨਾਂ ਨੇ ਕੋਈ ਜਵਾਬ ਦਿੱਤਾ ਗਾ ਵੀ ਇਹਦੇ ਬਾਰੇ ਕੋਈ ਕਾਰਵਾਈ ਹੋਈ ਆ ਜਾਂ ਨਹੀਂ ਹੋਈ?
ਉਹ ਸਾਨੂੰ ਇਹ ਕਹੀ ਜਾਂਦੇ ਜਾਂਚ ਚੱਲਦੀ ਆ, ਜਾਂਚ ਚੱਲਦੀ ਆ। ਘੱਟੋ ਘੱਟ 50 ਦੇ ਕਰੀਬ ਜਾਅਲੀ ਐਨਓਸੀਆਂ ਬਣੀਆਂ ਨੇ।
ਕੌਣ ਕਰ ਰਿਹਾ ਜਾਂਚ?
ਇਹ 'ਚ ਇਹੀ ਨਹੀਂ ਦੱਸ ਰਹੇ ਜਾਂਚ ਕੌਣ ਕਰ ਰਿਹਾ। ਕਿਤੇ ਈਓ ਕਹਿੰਦਾ ਕਰ ਰਿਹਾ, ਕਿਤੇ ਕਹਿੰਦਾ ਡੀਐਸਪੀ ਕਰ ਰਿਹਾ, ਕਿਤੇ ਐਸਡੀਐਮ ਕਹਿੰਦਾ ਮੈਂ ਕਰ ਰਿਹਾ, ਵਿਜੀਲੈਂਸ ਵਾਲੇ ਕਹਿੰਦੇ ਅਸੀਂ ਜਾਂਚ ਕਰਦੇ ਹਾਂ। ਉਹ ਜਾਂਚ ਹੀ ਭੱਜੀ ਫਿਰਦੀ ਆ, ਕਿਤੇ ਲੁਧਿਆਣੇ ਚਲੀ ਜਾਂਦੀ ਆ, ਕਿਤੇ ਰਾਏਕੋਟ ਆ ਜਾਂਦੀ ਆ, ਕਿਤੇ ਜਗਰਾਉਂ ਜਾ ਵੜਦੀ ਆ। ਸਾਨੂੰ ਇਹ ਨਹੀਂ ਪਤਾ ਵੀ ਜਾਂਚ ਹੈ ਕਿੱਥੇ, ਕੌਣ ਕਰਦਾ। ਉਹ ਜਾਂਚ ਹੀ ਦਵੱਲੀ ਫਿਰਦੇ ਲੋਕਾਂ ਨੂੰ ਜਾਂਚ 'ਚ ਹੀ। ਇਹ ਸਾਰਾ ਖੇਡ ਰੁਪਈਏ ਦਾ।
ਕੁਛ ਪਤਾ ਤੁਹਾਨੂੰ ਵੀ ਇਹ ਜੋ ਜਾਅਲੀ ਐਨਓਸੀਆਂ ਜਾਰੀ ਹੋਈਆਂ ਨੇ, ਇਹ ਕਿੰਨੇ ਕੁ ਪੈਸੇ ਹੋਣਗੇ, ਕਿੰਨੇ ਕੁ ਮਤਲਬ ਜੋ ਤੁਸੀਂ ਕਹਿ ਰਹੇ ਹੋ ਫਰਾਡ ਕੀਤਾ ਗਿਆ, ਕਿੰਨੇ ਕੁ ਪੈਸਿਆਂ ਦਾ ਗਾ?
ਇਹ 90,000 ਤੋਂ ਲੈ ਕੇ 20,000 ਤੱਕ ਇਹ ਜਾਅਲੀ ਐਨਓਸੀਆਂ ਬਣੀਆਂ ਨੇ। ਇਹ ਰਾਏਕੋਟ 'ਚ ਮੈਂ ਨਹੀਂ ਕਹਿੰਦਾ, ਆਮ ਚਰਚਾ ਵਾ ਵੀ ਜਿਹੜੀ ਜਾਅਲੀ ਐਨਓਸੀ ਵਾਲੀਆਂ ਬਹੁਤ ਵੱਡਾ ਘੁਟਾਲਾ ਵਾ ਰਾਏਕੋਟ 'ਚ। ਇਹ ਕਲੀਅਰ ਹੋਣਾ ਚਾਹੀਦਾ, ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਲੋਕਾਂ ਨੂੰ ਬੰਦੇ, ਹਰੇਕ ਬੰਦੇ ਪਲਾਟ ਲੈਣ ਲਈ ਵੀ ਲੱਗੇ ਡਰਦੇ ਨੇ, ਜਿਹਨਾਂ ਲਏ ਨੇ ਉਹ ਵੀ ਡਰੇ ਹੋਏ ਨੇ। ਔਰ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ, ਭਗਵੰਤ ਮਾਨ ਤੋਂ, ਮੁੱਖ ਮੰਤਰੀ ਤੋਂ ਮੰਗ ਕਰਦੇ ਹਾਂ ਵੀ ਇਹ ਜਾਂਚ ਠੀਕ ਤਰੀਕੇ ਨਾਲ ਕੀਤੀ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਦਿੱਤਾ ਜਾਵੇ।
ਜੇਲ੍ਹਾਂ ਵਿੱਚ ਦਿੱਤਾ ਜਾਵੇ। ਇਹਨਾਂ ਦਾ ਕਹਿਣਾ ਗਾ ਵੀ ਜੋ ਦੋਸ਼ੀ ਨੇ, ਜਿਨ੍ਹਾਂ ਨੇ ਜਾਅਲੀ ਐਨਓਸੀਆਂ ਜਾਰੀ ਕੀਤੀਆਂ ਨੇ ਜਾਂ ਕਰਵਾਈਆਂ ਨੇ, ਉਹਨਾਂ ਬਾਰੇ ਪੂਰੀ ਜਾਂਚ ਕੀਤੀ ਜਾਵੇ। ਪਰ ਜਾਂਚ ਕਹਿੰਦਿਆਂ ਨੂੰ 3 ਮਹੀਨੇ ਹੋ ਚੁੱਕਿਆ ਗਾ, ਪਰ ਹਜੇ ਤੱਕ ਕੋਈ ਜਾਂਚ ਦੀ ਤਣ ਪੱਤਣ ਨਹੀਂ ਲੱਗਿਆ ਗਾ। ਜਾਂਚ ਕਿੱਥੇ ਗਈ ਆ, ਇਹਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ ਗਈ ਇਹਨਾਂ ਦੇ ਦੱਸਣ ਦੇ ਮੁਤਾਬਕ ਆ। ਬਟ ਸਰਕਾਰੀ ਅਧਿਕਾਰੀ ਕੀ ਕਹਿੰਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਤੇ ਦੇਖਣਾ ਇਹ ਆ ਵੀ ਇਹਨਾਂ ਦਾ ਸੰਘਰਸ਼ ਹੁਣ ਕੀ ਰੰਗ ਲਿਆਵੇਗਾ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ, ਲਾਈਵ ਤੇਜ ਚੈਨਲ।